ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਸਵਾਗਤ ਤੁਹਾਡਾ Kamaljit Brar and kitchen blog ਦੇ ਵਿੱਚ। ਆਪਾਂ ਬਣਾਉਣ ਲੱਗੇ ਹਾਂ ਕਰੇਲੇ। ਕਰੇਲੇ ਮੈਂ ਛਿੱਲ ਕੇ ਨਮਕ ਲਾ ਕੇ ਰੱਖ ਲਏ ਸੀਗੇ, ਹੈ ਨਾ। ਜਾਂ ਆਪਾਂ ਹਰ ਚੀਜ਼ ਦਿਖਾਉਣ ਲੱਗੇ ਫਿਰ ਵੀਡੀਓ ਜ਼ਿਆਦਾ ਲੰਬੀ ਹੁੰਦੀ ਹੈ। ਭੈਣਾਂ ਤਾਂ ਛੋਟੀ ਵੀਡੀਓ ਦੇਖ ਕੇ ਨਹੀਂ ਰਾਜੀ, ਲੰਬੀ ਵੀਡੀਓ ਤਾਂ ਕਿੱਥੇ ਦੇਖਣੀ ਹੁੰਦੀ ਇਹਨਾਂ ਨੇ। ਆਪਾਂ ਲਏ ਕਰੇਲੇ, ਕਰੇਲੇ ਹੈ ਅੱਧਾ ਕਿੱਲੋ ਤੇ ਦੋ ਕੱਟੇ ਆਪਾਂ ਨੇ ਪਿਆਜ਼, ਵਿੱਚ ਪਾ ਲਈਆਂ ਹਰੀਆਂ ਮਿਰਚਾਂ, ਨਾਲ ਲਏ ਆਪਾਂ ਦੋ ਆਲੂ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਮੈਂ ਬਣਾ ਰਹੀ ਹਾਂ ਕਰੇਲੇ। ਬਾਕੀ ਜੋ ਜੋ ਚੀਜ਼ ਪਾਵਾਂਗੇ ਉਹ ਤੁਹਾਨੂੰ ਸਾਰੀ ਆਪਾਂ ਦੱਸੀ ਚੱਲਾਂਗੇ। ਆਓ ਆਪਾਂ ਚੱਲੀਏ ਹੁਣ ਕੜਾਹੀ ਵੱਲ ਨੂੰ, ਕਿਉਂਕਿ ਕੜਾਹੀ ਬਿਨਾਂ ਤਾਂ ਗੱਲ ਨਹੀਂ ਬਣਦੀ। ਇਹ ਕੜਾਹੀ ਨਾ ਮਤ ਸੋਚਿਓ ਵਿਚਾਰੀ ਕਾਲੀ ਆ, ਬੜੀ ਕੰਮ ਦੀ ਚੀਜ਼ ਆ ਇਹ ਮੇਰੀ, ਕਿਉਂਕਿ ਇੱਕ ਤਾਂ ਇਹਦੇ ਵਿੱਚ ਡੂੰਘਾ ਕਰਕੇ ਹੋਣ ਕਰਕੇ, ਹੈ ਨਾ, ਸਾਰੀ ਚੀਜ਼ਾਂ ਚੰਗੀ ਤਰ੍ਹਾਂ ਹੋ ਜਾਂਦੀਆਂ ਨੇ। ਇਹ ਪਤਾ ਨਹੀਂ ਇਹਨੂੰ ਕੀ ਹੋਇਆ ਲਾਈਟਰ ਨੂੰ, ਕਦੇ ਕਦੇ ਵਿਚਾਰਾ ਇਹ ਵੀ ਅੜੀ ਕਰਦਾ ਵਾ। ਮੈਂ ਨਵਾਂ ਲਾਉਂਦੀ ਨਹੀਂ, ਮੇਰੇ ਕੋਲੇ ਨਵਾਂ ਰੱਖੇ ਪਿਆ ਸੁੱਖ ਨਾਲ, ਤੇ ਮੈਂ ਕਹਿੰਦੀ ਹੁੰਦੀ ਚੱਲ ਇਹਦੇ ਨਾਲ ਕੰਮ ਚਲਾਓ ਹਲੇ ਜਿੰਨਾ ਚਿਰ ਚੱਲਦਾ ਵਾ। ਇਹ ਕੜਾਹੀ ਰੱਖਦੀ, ਇਹਦੇ ਵਿੱਚ ਆਪਾਂ ਪਾਵਾਂਗੇ ਨਾ ਜਦੋਂ ਤੇਲ ਪਾਓ ਚਾਹੇ ਘਿਓ ਪਾਵੋ, ਹੈ ਨਾ, ਤੇ ਇਹ ਫਿਰ ਇਹ 'ਚ ਘੱਟ ਪੈਂਦਾ। ਘੱਟ ਪੈਣ ਨਾਲ ਕਰੇਲੇ ਵੀ ਇੱਕ ਥਾਂ 'ਤੇ ਇਕੱਠੇ ਹੋ ਕੇ ਸੋਹਣੇ ਪੱਕ ਜਾਂਦੇ ਨੇ। ਆਪਾਂ ਇਸ ਲਈ ਇਹ ਰੱਖਿਆ ਵਾ। ਬਾਕੀ ਇਹਦੇ ਉੱਪਰ ਮਤ ਜਾਣਾ ਕਿ ਇਹ ਕਾਲਾ ਜੀ, ਹੈ ਨਾ, ਅਗਲਾ ਕਹਿ ਹੀ ਦਿੰਦਾ ਹੁੰਦਾ ਲਓ ਜੀ ਇਹਦੇ ਇਹ ਨਹੀਂ ਉਹ ਨਹੀਂ। ਇਹ ਵਿਚਾਰੇ ਨੇ ਅਕਸਰ ਤਾਂ ਕਾਲਾ ਹੋਣਾ ਹੀ ਹੋਣਾ ਵਾ। ਸਾਰੀ ਦਿਹਾੜੀ ਆਪਾਂ ਇਹਦੇ ਉੱਪਰ ਇਹਨੂੰ ਤਪਾਈ ਜਾਣਾ, ਹੈ ਨਾ, ਤੇ ਇਸ ਲਈ ਇਹ ਕਾਲਾ ਹੀ ਹੁੰਦਾ ਵਾ। ਤੇ ਆਪਾਂ ਬਣਾਵਾਂਗੇ ਸਰ੍ਹੋਂ ਦੇ ਤੇਲ ਦੇ ਵਿੱਚ ਕਰੇਲੇ। ਪਹਿਲਾਂ ਮੈਂ ਘਿਓ 'ਚ ਵੀ ਬਣਾਉਂਦੀ ਹੁੰਦੀ ਹਾਂ, ਸਰ੍ਹੋਂ ਦਾ ਤੇਲ ਪਾਇਆ ਆਪਾਂ ਇਹਦੇ 'ਚ। ਤੇਲ ਕਰਾਂਗੇ ਚੰਗੀ ਤਰ੍ਹਾਂ ਗਰਮ। ਥੋੜ੍ਹਾ ਜਿਹਾ ਤੇਲ ਪਾਇਆ ਇਹਦੇ ਵਿੱਚ। ਆਪਾਂ ਦੂਸਰੀ ਕੜਾਹੀ ਲੈਂਦੇ ਹਾਂ ਨਾ ਜਿਹੜੀ ਗੋਲ ਥੱਲੇ ਵਾਲੀ, ਦੂਸਰੇ ਥੱਲੇ ਵਾਲੀ, ਤੇ ਉਹ 'ਚ ਤੇਲ ਬਹੁਤ ਜ਼ਿਆਦਾ ਪੈਂਦਾ। ਬਾਕੀ ਉਹ 'ਚ ਕਰੇਲੇ ਚੰਗੀ ਤਰ੍ਹਾਂ ਫਿਰ ਪੱਕਦੇ ਨਹੀਂ ਗੇ। ਪੱਕਣ ਦਾ ਮਤਲਬ ਕਿ ਵਾਰ-ਵਾਰ ਉਹਨਾਂ ਨੂੰ ਉੱਪਰ ਨੀਚੇ ਜੇ ਕਰਨਾ ਪੈਂਦਾ ਵਾ। ਹੁਣ ਇਹਦੇ ਵਿੱਚ ਕੋਈ ਚੱਕਰ ਨਹੀਂ ਗਾ, ਤੇਲ ਗਰਮ ਹੋਏਗਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੀ ਕੀ ਚੀਜ਼ਾਂ ਪਾਉਣੀਆਂ ਨੇ। ਤੁਹਾਨੂੰ ਬੜੇ ਆਸਾਨ ਤਰੀਕੇ ਨਾਲ ਕਰੇਲੇ ਬਣਾਉਣੇ ਦੱਸਾਂਗੇ। ਆਪਾਂ ਸਰ੍ਹੋਂ ਦੇ ਤੇਲ 'ਚ ਨਾ ਟਿੱਕੀ ਬਣਾ ਕੇ ਦੇਖੀ ਆ ਛੋਟੀ ਜਿਹੀ ਆਲੂ ਦੀ। ਚਲੋ ਮੈਂ ਕਿਹਾ ਟਰਾਈ ਕਰ ਲੈਂਦੇ ਹਾਂ। ਵੈਸੇ ਤਾਂ ਆਪਣਾ ਬਣਾਉਣ ਦਾ ਕੋਈ ਇਹਦਾ ਖਾਸ ਮੂਡ ਨਹੀਂ ਸੀਗਾ। ਬੜੀ ਸੋਹਣੀ ਸਖਤ ਜਿਹੀ ਬਣੀ ਹੈ ਨਾ। ਤੇ ਅੱਛਾ ਸਰ੍ਹੋਂ ਦਾ ਤੇਲ ਵਰਤੋ। ਜਦੋਂ ਅਸੀਂ ਵੈਸ਼ਨੋ ਦੇਵੀ ਗਏ ਨਾ ਇੱਕ ਵਾਰੀ, ਤਾਂ ਉੱਥੇ ਜਿਹੜੇ ਪਰੌਂਠੇ ਬਣਦੇ ਉਹ ਸਰ੍ਹੋਂ ਦੇ ਤੇਲ 'ਚ ਬਣਦੇ ਸੀਗੇ। ਲਓ ਜੀ, ਆਪਾਂ ਹੁਣ ਇੱਕ ਇੱਕ ਕਰਕੇ ਕਰੇਲਾ ਇਹਦੇ ਵਿੱਚ ਛੱਡਣ ਲੱਗੇ ਹਾਂ, ਕਿਉਂਕਿ ਸਾਰੇ ਕਰੇਲੇ ਪੈ ਜਾਣਗੇ ਇਹ ਇਹਦੇ ਵਿੱਚ। ਇਹਦੇ ਵਿੱਚ ਦੇਖੋ ਕਰੇਲਿਆਂ ਦੀ ਇੱਕ ਵਧੀਆ ਖਾਸੀਅਤ ਰਹੇਗੀ, ਬੜੀ ਛੇਤੀ ਪੱਕਣਗੇ ਇਹ। ਤੇ ਜਦੋਂ ਆਪਾਂ ਦੂਜੀ ਕੜਾਹੀ ਲੈਂਦੇ ਹਾਂ ਨਾ, ਉਹਦੇ ਵਿੱਚ ਕਰੇਲੇ ਪੱਕਦੇ ਨਹੀਂ ਗੇ ਜਾਂ ਚੱਜ ਨਾਲ ਮੈਂ ਦੇਖੇ ਨੇ। ਤਾਂ ਮੈਂ ਇਹਦੇ ਵਿੱਚ ਹੀ ਕਰੇਲੇ ਬਣਾਉਣੀ ਹੁੰਦੀ ਹਾਂ। ਤੇਲ ਮੇਨ ਚੀਜ਼ ਕਿ ਤੇਲ ਥੋੜ੍ਹਾ, ਘਿਓ ਥੋੜ੍ਹਾ ਲੱਗਦਾ। ਗੱਲ ਇਹ ਨਹੀਂ ਕਿ ਥੋੜ੍ਹਾ ਲੱਗੇ ਆਪਾਂ ਤਾਂ ਇਸ ਲਈ ਬਣਾਇਆ, ਇਸ ਲਈ ਕਿ ਡਿਪ ਚੰਗੀ ਤਰ੍ਹਾਂ ਹੋ ਜਾਂਦੇ ਨੇ ਇਹ, ਹੈ ਨਾ। ਤਾਂ ਆਪਾਂ ਇਹਨੂੰ ਢੱਕ ਦਿੰਦੇ ਹਾਂ, ਢੱਕੇ ਜਾਣਗੇ ਤਾਂ ਫਿਰ ਇਹ ਵਧੀਆ ਰਹਿਣਗੇ।
ਆਪਾਂ ਢੱਕ ਦਿੱਤਾ, ਹੁਣ ਚੰਗੀ ਤਰ੍ਹਾਂ ਪੱਕ ਜਾਣਗੇ। ਫਿਰ ਆਪਾਂ ਇਹਨੂੰ ਵਿੱਚ ਵਿੱਚ ਦੀ ਹਿਲਾਉਂਦੇ ਰਹਾਂਗੇ, ਦੇਖਦੇ ਰਹਾਂਗੇ ਕਿ ਪੱਕ ਗਏ ਕਿ ਨਹੀਂ। ਆਹ ਦੇਖੋ ਕਿੰਨੀ ਸੋਹਣੀ ਟਿੱਕੀ ਬਣੀ ਆ, ਹਨਾ? ਮੈਨੂੰ ਤਾਂ ਸੋਹਣੀ ਲੱਗੀ, ਤੁਹਾਨੂੰ ਪਤਾ ਨਹੀਂ ਭੈਣੇ ਚੰਗੀ ਲੱਗੀ ਕਿ ਨਹੀਂ। ਨਾਲੇ ਆਪਾਂ ਇਹ ਕੁਛ ਨਹੀਂ ਪਾਇਆ, ਕਿੰਨੀ ਸੋਹਣੀ ਪੀਲੀ ਪੀਲੀ ਲੱਗੀ। ਪੀਲੀ ਪਤਾ ਕਾਹਦੇ ਨਾਲ ਬਣੀ? ਸਰੋਂ ਦੇ ਤੇਲ ਨਾਲ। ਜੇ ਆਪਾਂ ਇਹਦੇ ਵਿੱਚ ਲੂਣ ਮਿਰਚਾਂ ਵੀ ਪਾ ਲੈਂਦੇ ਤਾਂ ਹੋਰ ਵੀ ਟੇਸਟ ਆਉਣਾ ਸੀ, ਪਰ ਆਪਾਂ ਪਾਇਆ ਨਹੀਂ। ਆਪਾਂ ਤਾਂ ਵੈਸੇ ਟਰਾਈ ਕਰਕੇ ਦੇਖੀ ਸੀ ਕਿ ਸਰੋਂ ਦੇ ਤੇਲ 'ਚ ਟਿੱਕੀ ਕਿੱਦਾਂ ਦੀ ਲੱਗਦੀ ਆ। ਇਹ ਚੰਗੀ ਤਰ੍ਹਾਂ ਆਪਣਾ ਪੱਕ ਲੈਣਗੇ, ਫਿਰ ਆਪਾਂ ਇਹਨੂੰ ਵਾਰ-ਵਾਰ ਵਿੱਚ ਵਿੱਚ ਦੀ ਨਾ ਆਪਾਂ ਟਰਾਈ ਕਰਦੇ ਰਹਾਂਗੇ। ਦੇਖੋ ਜੀ, ਆਪਣੇ ਕਰੇਲੇ ਚੱਲੇ ਆ ਬਣ। ਹੁਣ ਆਪਾਂ ਇਹਨੂੰ ਬਾਹਰ ਕੱਢ ਦਿੰਨੇ ਆ। ਸੋਹਣੇ ਸੋਹਣੇ ਪਕਾਏ ਅੱਜ ਮੈਂ। ਪਿਛਲੀ ਵਾਰੀ ਮੈਂ ਤਾਂ ਥੋੜਾ ਹਰੇ ਜਿਹੇ ਰਹਿ ਗਏ ਤਾਂ ਮੇਰੇ ਹਸਬੈਂਡ ਨੂੰ ਪਸੰਦ ਨਹੀਂ ਸੀ ਆਏ ਕਿ ਕਰੇਲੇ ਕੱਚੇ ਜਿਹੇ ਰਹਿ ਗਏ ਕਹਿੰਦੇ, ਹਨਾ। ਕੜਾਕੇਦਾਰ ਕਰੇਲੇ ਜੇ ਪਸੰਦ ਆਉਂਦੇ ਹੁੰਦੇ ਨੇ। ਇਹਨਾਂ ਦੇ ਵਿੱਚ ਤੇਲ ਵੀ ਹੋਊਗਾ, ਕਿਉਂਕਿ ਆਪਾਂ ਕੱਟ ਕੇ ਤੇ ਵਿਚਾਲੇ ਚੀਰਾ ਦੇ ਕੇ ਰੱਖਦੇ ਹੁੰਦੇ ਹਾਂ, ਪਰ ਆਪਾਂ ਕੱਢ ਲਏ ਆ ਕਰੇਲੇ। ਬਾਹਲੇ ਕਾਲੇ ਵੀ ਨਹੀਂ ਚੰਗੇ ਲੱਗਦੇ, ਬਾਹਲੇ ਕੱਚੇ ਜਿਹੇ ਰਹਿ ਜਾਣ ਉਹ ਵੀ ਨਹੀਂ ਚੰਗੇ ਲੱਗਦੇ, ਹਨਾ। ਠੀਕ ਠੀਕ ਭੁੰਨੇ ਚੰਗੇ ਲੱਗਦੇ। ਮੈਂ ਆਪਣੀ ਸਹੇਲੀ ਦੇ ਘਰ ਗਈ ਸੀ ਪਿਛਲੇ ਹਫ਼ਤੇ, ਮੇਰਾ ਬੇਟਾ ਸੀ ਜਦੋਂ ਇੱਥੇ, ਅਸੀਂ ਮਾਂ ਪੁੱਤਰ ਗਏ ਸੀ ਉੱਥੇ, ਉਹਨਾਂ ਨੇ ਬਣਾਏ ਸੀ ਬੜੇ ਸੋਹਣੇ ਕਰੇਲੇ, ਕੜਕ ਕੜਕ ਕਰਦੇ ਸੀਗੇ, ਜਿਵੇਂ ਨਹੀਂ ਮਰੂੰਡੇ ਦੀ ਆਵਾਜ਼ ਆਉਂਦੀ ਹੁੰਦੀ ਖਾਂਦਿਆਂ ਦੀ, ਐਂ ਆਵਾਜ਼ ਆਉਂਦੀ ਸੀ ਉਹਦੀ। ਤੇ ਬਹੁਤ ਟੇਸਟੀ ਲੱਗੇ ਮੇਰੇ ਬੇਟੇ ਨੂੰ ਕਿ ਕਰੇਲੇ। ਉਹ ਵਿਚਾਰਾ ਕਰੇਲੇ ਕਹਿੰਦਾ ਸੀ, ਮੈਂ ਉਦੋਂ ਬਣਾਏ ਨਹੀਂ, ਟਾਈਮ ਨਹੀਂ ਸੀਗਾ। ਉੱਥੇ ਖਾਧੇ ਤਾਂ ਉਹਨੂੰ ਖੁਸ਼ੀ ਹੋ ਗਈ ਕਿ ਮੈਂ ਇੱਥੇ ਕਰੇਲੇ ਆਂਟੀ ਕੇ ਘਰ ਖਾਧੇ ਨੇ। ਆਪਾਂ ਸੇਕ ਦਿੱਤਾ ਘੱਟ ਕਰ, ਤੇ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਦੇ ਵੀ ਜ਼ਿਆਦਾ ਕੁਛ ਵੀ ਮਸਾਲਾ ਨਹੀਂ ਪਾਉਣਾ ਗਾ, ਤਾਂ ਕਿਉਂਕਿ ਭੈਣਾਂ ਕਹਿ ਦਿੰਦੀਆਂ ਨੇ ਮਸਾਲੇ ਬਹੁਤ ਪਾਉਣੀ ਆ, ਹਨਾ। ਤੇ ਆਪਾਂ ਮਸਾਲਾ ਘੱਟ ਹੀ ਪਾਵਾਂਗੇ, ਐਡ ਪਾਵਾਂਗੇ। ਆਪਾਂ ਕਰਾਂਗੇ ਇਹ 'ਚ ਜੀਰਾ ਐਡ, ਫਿਰ ਪਿਆਜ਼, ਇਹ ਸਿੱਟੇ ਪੈਂਦੇ ਆ। ਆ ਮਿਰਚਾਂ ਦੇ ਬੀਜ ਪਰਸੋਂ ਮੇਰੇ ਟੱਪ ਕੇ ਜੇ ਮੇਰੇ ਮੂੰਹ ਤੇ ਪੈ ਗਏ ਤੇ ਮੇਰੇ ਦੋ ਤਿੰਨ ਥਾਵਾਂ ਤੋਂ ਮੂੰਹ ਹੀ ਜਲ ਗਿਆ, ਬੜੀ ਜਲਣ ਹੋ ਗਈ ਫਿਰ ਉਹ। ਤੇ ਹੁਣ ਆਪਾਂ ਇਹ ਭੁੰਨ ਲੈਂਦੇ ਹਾਂ। ਇਹ 'ਚ ਪਾ ਦਿਆਂਗੇ ਨਮਕ ਕਿ ਜਲਦੀ ਹੋ ਜਾਣ। ਜਲਦੀ ਦੇ ਚੱਕਰ ਦੇ ਵਿੱਚ ਆਪਾਂ ਨਮਕ ਪਾਵਾਂਗੇ, ਤੇ ਨਮਕ ਪਹਿਲਾਂ ਆਪਾਂ ਥੋੜ੍ਹਾ ਹੀ ਪਾਉਣਾ ਵਾ ਤੇ ਬਾਅਦ ਦੇ ਵਿੱਚ ਆਪਾਂ ਪਾ ਲਾਂਗੇ। ਬਾਕੀ ਕੀ ਕੀ ਚੀਜ਼ ਪਾਉਣੀ ਆ ਆਪਾਂ ਤੁਹਾਨੂੰ ਦੱਸ ਦਿਆਂਗੇ ਕੀ ਕੀ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ। ਆਪਾਂ ਇਹਦੇ ਵਿੱਚ ਕਰਾਂਗੇ ਸਾਬਤ ਧਨੀਆ ਐਡ। ਉਹਨੂੰ ਕਰਨ ਤੋਂ ਪਹਿਲਾਂ ਨਾ ਹਰੇ ਹੱਥ ਨਾਲ ਮਸਲ ਲੈਣਾ ਇਦਾਂ ਕਰਕੇ, ਇਹਦੀ ਦੇਖਿਓ ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਹੈ ਫਿਰ। ਜੇ ਆਪਾਂ ਸਾਬਤਾ ਜਿਹਾ ਪਾ ਦਿੰਦੇ ਆ ਨਾ, ਉਹ ਬਣਦਾ ਨਹੀਂ। ਇੱਕ ਵੈਸੇ ਇੱਕ ਸਾਡੇ ਘਰ ਦਾ ਧਨੀਆ ਦੀ ਪਤਾ ਨਹੀਂ ਕਿ ਵੱਖਰੀ ਜਿਹੀ ਖੁਸ਼ਬੂ ਆਉਂਦੀ ਆ, ਇਹ ਤਾਂ ਬਹੁਤ ਹੀ ਵਧੀਆ ਇਹਦੀ ਖੁਸ਼ਬੂ ਹੁੰਦੀ ਹੈਗੀ। ਨਿਕਲਿਆ ਤਾਂ ਥੋੜਾ ਸੀ ਇੰਦਾ, ਮੇਰਾ ਅੱਧਾ ਕੁ ਕਿੱਲੋ ਧਨੀਆ ਇੱਕ ਨਿਕਲਿਆ ਸੀਗਾ, ਡਰਮ ਜਿਹੇ ਚ ਲਾਇਆ ਜਿਹੜੇ ਤੁਸੀਂ ਦੇਖਦੇ ਹੋ ਮੇਰੇ ਵੀਡੀਓ ਦੇ ਵਿੱਚ, ਅੱਧਾ ਕਿੱਲੋ ਨਿਕਲਿਆ ਸੀਗਾ। ਕੁਛ ਤਾਂ ਵੈਸੇ ਹੀ ਝੜ ਗਿਆ, ਮੇਰੀ ਵੀ ਅਣਗਹਿਲੀ ਹੋ ਗਈ ਸੀ ਕਿ ਮੈਂ ਛੇਤੀ ਉਹਨੂੰ ਲੈਣ ਨਹੀਂ ਗਈ ਗੀ, ਉੱਪਰੋਂ ਪੱਟ ਲੈਂਦੀ। ਤਾਂ ਹੁਣ ਮੇਥ ਪਾਲਕ ਦੇ ਬੀਜ ਉਹ ਵੀ ਮੇਰਾ ਵਿੱਚ ਹੀ ਉਹਦੇ ਝੜ ਗਿਆ। ਮੈਂ ਕਿਹਾ ਚਲੋ ਅਗਲੀ ਵਾਰ ਲਾਉਣਾ ਨਹੀਂ ਪੈਣਾ ਆਪਾਂ ਨੂੰ, ਇੱਦਾਂ ਕੀਤੀ ਮੈਂ ਹੋਈ।
ਇਹਦੇ ਵਿੱਚ ਮੈਂ ਹੁਣ ਪਾਵਾਂਗੀ ਹਿੰਗ। ਹਿੰਗ ਪਾਵਾਂਗੇ ਨਾ, ਹਿੰਗ ਦਾ ਟੇਸਟ ਵੱਖਰਾ ਆਏਗਾ। ਬਾਕੀ ਕੋਈ ਮਸਾਲੇ ਆਪਾਂ ਜ਼ਿਆਦਾ ਨਹੀਂ ਐਡ ਕਰਾਂਗੇ। ਇਹ ਆਪਣਾ ਹੁਣ ਪਿਆਜ਼ ਭੁੱਜਣ ਵਾਲਾ ਹੀ ਆ ਤੇ ਇਹ ਲਓ, ਪਿਆਜ਼ ਭੁੱਜ ਗਿਆ। ਇਹਦੇ ਵਿੱਚ ਜੋ ਜੋ ਚੀਜ਼ ਐਡ ਕਰਨੀ, ਛੋਟੀ ਛੋਟੀ ਚੀਜ਼ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਰਹਿੰਦੀ ਹਾਂ। ਤੇ ਆਪਣੇ ਪਿਆਜ਼ ਭੁੱਜ ਗਏ ਤਾਂ ਆਪਾਂ ਇਹ 'ਚ ਕਰਾਂਗੇ ਹੁਣ ਆਲੂ ਐਡ। ਆਲੂ ਐਡ ਕਰ ਲੈਂਦੇ ਹਾਂ। ਤੇ ਆਲੂ ਐਡ ਕਰਨ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਮਸਾਲੇ, ਹੈ ਨਾ, ਜਿਹੜਾ ਜਿਹੜਾ ਪਾਉਣਾ ਆਪਾਂ, ਕਿਉਂਕਿ ਆਪਣੇ ਥੋੜ੍ਹੇ ਹੀ ਸੀਗੇ ਕਰੇਲੇ, ਇਸ ਲਈ ਆਪਾਂ ਮਸਾਲਾ ਵੀ ਥੋੜ੍ਹਾ ਹੀ ਤਿਆਰ ਕੀਤਾ ਵਾ। ਅੱਜ ਮੇਰੀ ਡਾਕਟਰ ਦੇ ਅਪਾਇੰਟਮੈਂਟ ਸੀ, ਮੈਂ ਗਈ ਨਹੀਂ ਡਰਦੀ ਮਾਰੀ ਕਿ ਨਿੱਤ ਨਿੱਤ ਕੀ ਜਾਵਾਂ। ਇਹ 'ਚ ਫਿਰ ਪਾਇਆ ਆਪਾਂ ਨਮਕ, ਕਿਉਂਕਿ ਆਲੂਆਂ ਦਾ ਟੇਸਟ ਵੀ ਅੱਜ ਕੱਲ੍ਹ ਵੱਖਰਾ ਜਿਹਾ ਹੀ ਆ ਰਿਹਾ, ਪਤਾ ਨਹੀਂ ਕਿੱਦਾਂ ਦੇ ਆਲੂ ਆ ਰਹੇ ਨੇ। ਥੋੜ੍ਹੀ ਪਾਈ ਆ ਰਾਈ। ਰਾਈ ਆਪਾਂ ਹੁਣ ਇਹਦੇ ਵਿੱਚ ਇਸੇ ਜਿਹੇ ਉੱਦਾਂ ਪਾਉਂਦੇ ਨਾ ਆਪਾਂ ਗਰਮ ਕਰਦੇ ਪਹਿਲਾਂ ਰਾਈ ਬੜੀ ਭੁਟਕ ਭੁਟਕ ਕੇ ਜੇ ਮੂੰਹ 'ਤੇ ਪੈਂਦੀ ਹੈਗੀ, ਕਿਉਂਕਿ ਮੇਰੇ ਕੱਲ੍ਹ ਪਰਸੋਂ ਪਿਆਜ਼ ਪੈ ਗਿਆ ਸੀ, ਮਿਰਚਾਂ ਪਾਈਆਂ ਸੀ ਵਿੱਚ ਨਾ ਆਪਾਂ ਉਹਦੇ ਨਾਲ ਕੱਟ ਕੇ, ਉਹ ਉੱਪਰ ਭੁਟਕ ਗਈਆਂ ਤਾਂ ਉਹ ਮੇਰੇ ਮੂੰਹ 'ਤੇ ਪੈ ਗਈ। ਤਿੰਨ ਚਾਰ ਜਗ੍ਹਾ 'ਤੇ ਮੇਰੇ ਸੇਕ ਲੱਗਿਆ ਮੈਨੂੰ। ਫਿਰ ਮੈਂ ਕੱਢ ਕੇ ਫਟਾਫਟ ਬਰਫ਼ ਮਲੀ ਤੇ ਬਰਫ਼ ਮਲਣ ਨਾਲ ਥੋੜ੍ਹਾ ਫਰਕ ਪੈਂਦਾ ਵਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਬਸ ਇਹ ਆਪਾਂ ਇੰਨੀਆਂ ਚੀਜ਼ਾਂ ਹੀ ਪਾਉਣੀਆਂ, ਜ਼ਿਆਦਾ ਨਹੀਂ ਕੁਛ ਵੀ ਪਾਉਣਾ ਗਾ। ਇੱਕ ਚੀਜ਼ ਹੋਰ ਪਾਉਂਦੇ ਹਾਂ ਆਪਾਂ, ਪਾਉਂਦੇ ਇਹਦੇ 'ਚ ਅੰਬ ਦੇ ਅਚਾਰ ਵਾਲਾ ਮਸਾਲਾ, ਹੈ ਨਾ। ਉਹ ਅੰਬ ਦੇ ਅਚਾਰ ਵਾਲਾ ਮਸਾਲਾ ਪਾਉਂਦੇ ਨਾ ਤੇ ਫਿਰ ਬਹੁਤ ਵਧੀਆ ਟੇਸਟ ਵੱਖਰਾ ਹੀ ਹੁੰਦਾ, ਕਿਉਂ ਇਹ 'ਚ ਸੌਂਫ ਕਿੰਨਾ ਕੁਛ ਪਾਇਆ ਹੁੰਦਾ, ਤੁਹਾਨੂੰ ਵੀ ਪਤਾ, ਰਾਈ ਵਾਈ ਪਾਈ ਹੁੰਦੀ ਹੈ। ਤੇ ਮੈਂ ਮਸਾਲਾ ਇਹ 'ਚ ਪਾਵਾਂਗੀ, ਤੁਸੀਂ ਜਿੰਨਾ ਤੁਹਾਡੇ ਕੋਲ ਜ਼ਿਆਦਾ ਮਸਾਲਾ ਤਾਂ ਜ਼ਿਆਦਾ ਪਾ ਲਓ। ਮੈਂ ਇਹ ਚਮਚਾ ਸੀ ਜਿਹੜਾ, ਛੋਟੀ ਜਿਹੀ ਮੇਰੀ ਕੜਛੀ ਇਸੇ ਕੰਮ ਨੂੰ ਰੱਖੀ ਹੋਈ ਹੈ, ਇਸ ਕੰਮ ਨੂੰ ਮਤਲਬ ਕਿ ਦਹੀਂ ਵਗੈਰਾ ਪਾਉਣਾ ਕਰਨਾ, ਉਹਦੇ ਲਈ ਵੀ ਹੁੰਦੀ ਹੈ ਇਹ। ਤੇ ਇਹ ਪਾ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਇਹਨੂੰ ਕਰਾਂਗੇ ਮਿਕਸ, ਨਾਲ ਤਾਂ ਇਹ 'ਚ ਮਸਾਲੇ ਸਾਰੇ ਜੋ ਪੈ ਜਾਣਗੇ, ਪੱਕ ਜਾਣਗੇ ਮਸਾਲੇ ਤੇ ਆਪਣੇ ਸਮਝੋ ਕਰੇਲੇ ਜੀ ਬਣ ਕੇ ਤਿਆਰ ਹੋ ਗਏ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸਾਰੀ ਚੀਜ਼ ਪਹਿਲਾਂ ਤਿਆਰ ਕਰਕੇ ਰੱਖੀ ਹੋਵੇ ਨਾ, ਫਿਰ ਟਾਈਮ ਨਹੀਂ ਲੱਗਦਾ। ਅੱਜ ਮੈਂ ਸੁਬਾਹ ਸੁਬਾਹ ਪਹਿਲਾਂ ਇਹੀ ਤਿਆਰ ਕੀਤੇ ਸੀ ਕਿ ਦੁਪਹਿਰ ਦੀ ਮੈਨੂੰ ਦਹੀਂ ਨਾਲ ਬਹੁਤ ਸਵਾਦ ਲੱਗਦੇ ਨੇ ਕਰੇਲੇ। ਅੱਜ ਆਲੂਆਂ ਵਾਲੇ ਕਰੇਲੇ ਬਣਾਏ ਆਪਾਂ, ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰੇਲੇ ਬਣਾਇਆ ਕਰੋ, ਆਲੂਆਂ ਵਾਲੇ ਭਰਵੇਂ ਕਰੇਲੇ।
ਟੇਸਟ ਵੱਖਰਾ ਕਰਿਆ ਕਰੋ, ਚੀਜ਼ ਉਹੀ ਹੁੰਦੀ ਹੈ, ਟੇਸਟ ਵੱਖਰਾ। ਜਿਹਨੇ ਨਹੀਂ ਖਾਣੇ ਆਲੂਆਂ ਦੇ ਚੱਕਰ 'ਚ ਬੱਚੇ ਇਹ ਵੀ ਖਾ ਲੈਂਦੇ ਨੇ। ਤੇ ਵੀਡੀਓ ਪੂਰੀ ਫੁੱਲ ਵਾਚ ਕਰਿਆ ਕਰੋ ਭੈਣੋ, ਇਕੱਲੇ ਕਮੈਂਟ ਕਰਕੇ ਨਾ ਛੱਡਿਆ ਕਰੋ, ਕਿਉਂਕਿ ਇਕੱਲੇ ਕਮੈਂਟ ਕਰਕੇ ਛੱਡਣਾ ਵੀ ਬੈਡ ਨਿਊਜ਼ ਆ, ਇਹ ਸਾਡੇ ਲਈ ਗਲਤ ਵਾ। ਅਸੀਂ ਇੱਕ ਦੂਸਰੇ ਨਾਲ ਹੀ ਇੱਦਾਂ ਚਲਾਕੀਆਂ ਕਰਦੀਆਂ ਤੇ ਉੱਪਰ ਵਾਲਾ ਦੇਖਤਾ ਹੈ। ਤਾਂ ਮੈਂ ਅੱਜ ਵੀ 22 ਮਿੰਟ ਦੀ ਵੀਡੀਓ ਕਿਸੇ ਦੀ ਕੀਤੀ ਹੈ ਵਾਚ, ਨਾਮ ਨਹੀਂ ਲਵਾਂਗੀ, ਕਿਉਂਕਿ ਭੈਣ ਵੀ ਮਿਹਨਤ ਕਰਕੇ ਲੰਮੀ ਵੀਡੀਓ ਬਣਾਉਂਦੀ ਹੈ, ਤਾਂ ਸਾਡਾ ਫਰਜ਼ ਹੁੰਦਾ ਵਾ ਕਿ ਵੀਡੀਓ ਵੇਖੀਏ। ਤਾਂ ਲਓ ਜੀ, ਆਪਣੇ ਕਰੇਲੇ ਤਿਆਰ ਨੇ। ਹੁਣ ਥੋੜ੍ਹਾ ਠੰਡਾ ਮਸਾਲਾ ਹੋਏਗਾ ਤਾਂ ਆਪਾਂ ਕਰੇਲਿਆਂ 'ਚ ਭਰ ਲਾਂਗੇ। ਤੇ ਫਿਰ ਤੁਸੀਂ ਮੈਨੂੰ ਦੱਸਿਓ, ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ, ਆਲੂ ਵਾਲੇ ਕਰੇਲੇ ਕਿਸ ਤਰ੍ਹਾਂ ਦੇ ਲੱਗੇ। ਆਪਾਂ ਕਰਤਾ ਬੰਦ, ਮਸਾਲਾ ਥੋੜ੍ਹਾ ਠੰਡਾ ਹੋਏਗਾ, ਫਿਰ ਆਪਾਂ ਕਰੇਲੇ ਭਰ ਲਾਂਗੇ। ਹੁਣ ਗਰਮ ਕਰੇਲੇ ਨੂੰ ਹੱਥ ਵੀ ਨਹੀਂ ਲੱਗ ਰਿਹਾ ਹੈਗਾ, ਨਹੀਂ ਤਾਂ ਆਪਾਂ ਭਰ ਲੈਂਦੇ। ਥੋੜ੍ਹਾ ਠੰਡਾ ਹੋਣ ਤੇ ਤੁਹਾਨੂੰ ਦਿਖਾਵਾਂਗੀ ਮੈਂ। ਆਪਾਂ ਇੱਕ ਚੀਜ਼ ਰਹਿ ਗਈ ਸੀ, ਭੁੱਲ ਗਏ ਸੀ ਆਪਣੇ, ਹੁਣ ਯਾਦ ਆ ਗਈ ਕਿ ਉਹ ਵੀ ਪਾਉਣਾ। ਮੈਂ ਪਾਉਣਾ ਥੋੜ੍ਹਾ ਜਿਹਾ ਸ਼ੱਕਰ। ਸ਼ੱਕਰ ਦਾ ਇਸ ਲਈ ਹੈ ਕਿ ਖੱਟ ਮਿੱਠਾ ਜਿਹਾ ਟੇਸਟ ਆਏਗਾ, ਹੈ ਨਾ। ਤੇ ਜ਼ਿਆਦਾ ਨਹੀਂ, ਮੈਂ ਤਾਂ ਬਿਲਕੁਲ ਥੋੜ੍ਹੀ ਪਾਵਾਂਗੀ। ਤੁਹਾਡੇ ਕੋਲ ਸ਼ੱਕਰ ਨਹੀਂ, ਤੁਸੀਂ ਚੀਨੀ ਪਾ ਸਕਦੇ ਹੋ। ਦੇਖੋ, ਮੈਂ ਇੰਨੀ ਕੁ ਲਈ ਹੈ, ਚਮਚਾ ਟੇਸਟ ਚੇਂਜ ਕਰਨ ਲਈ ਲਈ ਆ ਇਹ। ਤੇ ਆਲੂ ਸ਼ੱਕਰ ਵਾਲੇ ਕਰੇਲੇ ਖਾ ਕੇ ਦੇਖਿਓ ਕਦੀ ਤੁਸੀਂ, ਫਿਰ ਮਜ਼ਾ ਲੱਗੇਗਾ ਤੁਹਾਨੂੰ ਪਤਾ ਕਿ ਕਰੇਲੇ ਕਿੰਨੇ ਕੁ ਟੇਸਟ ਬਣਦੇ ਨੇ ਇਹ ਚੀਜ਼ਾਂ ਦੇ ਨਾਲ। ਮਿਕਸ ਕਰਨੇ ਆਪਾਂ ਚੰਗੇ ਤਰੀਕੇ ਦੇ ਨਾਲ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਕਰੇਲੇ ਭਰ ਕੇ, ਤੇ ਸ਼ੱਕਰ ਆਪਣੀ ਮਿਕਸ ਹੋ ਗਈ ਹੈ। ਤੁਸੀਂ ਜਾਂ ਚੀਨੀ ਪਾਉਣੀ ਹੈ ਤਾਂ ਤੁਸੀਂ ਚੀਨੀ ਪਾ ਸਕਦੇ ਹੋ, ਹੈ ਨਾ। ਇਹਦੇ ਵਿੱਚ ਇਹ ਨਹੀਂ ਕਿ ਆਪਾਂ ਚੀਨੀ ਨਹੀਂ ਪਾ ਸਕਦੇ, ਚੀਨੀ ਵੀ ਪੈਂਦੀ ਹੈ, ਪਰ ਚੀਨੀ ਦੀ ਕੜਕ ਕੜਕ ਦੀ ਆਵਾਜ਼ ਜਿਹੀ ਆਉਂਦੀ ਰਹਿੰਦੀ ਹੈ, ਇਸ ਲਈ ਨਹੀਂ ਮੈਂ ਚੀਨੀ ਪਾਈ। ਬਾਕੀ ਅਸੀਂ ਚੀਨੀ ਤੋਂ ਬਹੁਤ ਦੂਰ ਰਹਿੰਦੇ ਹਾਂ। ਸੱਚੀ ਗੱਲ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ, ਉਹਦਾ ਅਚਾਰ ਪਾਇਆ ਦਾ, ਮਸਾਲੇ ਪਾਏ ਕਰਕੇ ਤਾਂ ਬਹੁਤ ਵਧੀਆ ਖੁਸ਼ਬੂ ਆ ਰਹੀ ਹੈਗੀ। ਹੁਣ ਆਪਾਂ ਭਰਦੇ ਆਂਗੇ ਇਹਨਾਂ ਨੂੰ, ਕਰੇਲਿਆਂ ਨੂੰ। ਕਰੇਲੇ ਠੰਡੇ ਹੋ ਗਏ ਆਪਣੇ ਤੇ ਕਰੇਲੇ ਆਪਾਂ ਭਰ ਲਾਂਗੇ ਜਿੰਨੇ ਜਿੰਨੇ ਕਿ ਇਹ 'ਚ ਪੈਂਦਾ। ਮਸਾਲਾ ਤਾਂ ਵੈਸੇ ਘੱਟ ਹੀ ਪੈਂਦਾ ਹੁੰਦਾ ਵਾ। ਜਿਹੜਾ ਬਾਅਦ ਦਾ ਮਸਾਲਾ ਬਚਿਆ ਹੁੰਦਾ, ਮੈਂ ਉਹ ਮਸਾਲੇ ਨੂੰ ਬਹੁਤ ਖਾਂਦੀ ਹਾਂ। ਸਹੀ ਬਾਤ ਇਹ ਆ। ਹਾਂਜੀ, ਆਪਣੇ ਆਲੂ ਸ਼ੱਕਰ ਵਾਲਾ ਕਰੇਲੇ ਤਿਆਰ ਨੇ। ਤੁਸੀਂ ਵੀ ਮੇਰੇ ਦੱਸੇ ਤਰੀਕੇ ਮੁਤਾਬਕ ਬਣਾ ਕੇ ਦੇਖਿਓ। ਤੁਹਾਨੂੰ ਨਈ ਰੈਸਪੀ ਹੈ ਇਹ, ਤਾਂ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਿਓ। ਮੈਂ ਵੀ ਹਰ ਇੱਕ ਦੀ ਚੀਜ਼ ਤੇ ਟਰਾਈ ਕਰਦੀ ਹਾਂ, ਟਰਾਈ ਕਰਿਆ ਕਰੋ। ਟਰਾਈ ਕਰਨ ਨਾਲ ਕੁਛ ਨਹੀਂ ਘਸਦਾ ਹੁੰਦਾ, ਆਪਾਂ ਨੂੰ ਐਕਸਪੀਰੀਅੰਸ ਹੀ ਹੁੰਦਾ ਸਗੋਂ। ਮੈਂ ਵੀ ਹਰੇਕ ਦਾ ਐਕਸਪੀਰੀਅੰਸ ਕਰਦੀ ਹੁੰਦੀ ਹਾਂ। ਤੁਸੀਂ ਦੱਸਿਓ ਫਿਰ, ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ। ਦੱਸਿਓ ਤੁਹਾਨੂੰ ਮੇਰਾ ਵੀਡੀਓ ਕਿਸ ਤਰ੍ਹਾਂ ਦਾ ਲੱਗਿਆ।